ਰਾਜਪੁਰਾ ਦੇ ਐਮਐਲਏ ਰੋਡ ਤੇ ਸਥਿਤ ਪ੍ਰਸਿੱਧ ਸ਼੍ਰੀ ਬਾਂਕੇ ਬਿਹਾਰੀ ਮੰਦਰ ਦੇ ਵਿੱਚ ਬੀਤੀ ਰਾਤ ਚੋਰੀ ਦੀ ਘਟਨਾ ਸਾਹਮਣੇ ਆਈ ਹੈ। ਚੋਰ ਮੰਦਰ ਦੀ ਕੰਧ ਫਾੜ ਕੇ ਅੰਦਰ ਦਾਖਲ ਹੋਏ ਅਤੇ ਮੰਦਰ ਦੇ ਮੁੱਖ ਦਰਵਾਜ਼ੇ ਦਾ ਤਾਲਾ ਤੋੜ ਕੇ ਗੋਲਕ ਦੇ ਵਿੱਚੋਂ ਨਕਦੀ ਚੁੱਕ ਕੇ ਫਰਾਰ ਹੋਏ ਨੇ। ਜਾਣਕਾਰੀ ਦੇ ਮੁਤਾਬਕ ਚੋਰ ਮੰਦਰ ਦੇ ਵਿੱਚ ਰੱਖੀ ਗੋਲਕ ਦਾ ਤਾਲਾ ਤੋੜ ਕੇ ਹਜ਼ਾਰਾਂ ਰੁਪਇਆਂ ਦੀ ਨਕਦੀ ਚੋਰੀ ਕਰਕੇ ਮੌਕੇ ਤੋਂ ਫਰਾਰ ਹੋਏ ਨੇ। ਸਵੇਰੇ ਘਟਨਾ ਦਾ ਪਤਾ ਲੱਗਦਿਆਂ ਹੀ ਮੰਦਰ ਦੇ ਪ੍ਰਬੰਧਕਾਂ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਆਸ-ਪਾਸ ਦੇ ਸੀਸੀਟੀਵੀ ਵੀ ਖੰਗਾਲੇ ਜਾ ਰਹੇ ਨੇ ਤਾਂ ਜੋ ਇਹਨਾਂ ਚੋਰਾਂ ਦਾ ਪਤਾ ਲਗਾਇਆ ਜਾ ਸਕੇ।
ਮੰਦਿਰ ਦੇ ਵਿੱਚ ਚੋਰੀ ਹੋਈ ਹੈ। ਬਾਂਕੇ ਬਿਹਾਰੀ ਮੰਦਿਰ ਐਮਐਲਏ ਰੋਡ ਤੇ ਹੈ। ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ। ਜੇ ਕੋਈ ਗੱਲਬਾਤ ਸਾਹਮਣੇ ਆ ਕੇ ਦੋਸ਼ੀਆਂ ਨੂੰ ਟਰੇਸ ਕਰਕੇ ਕਾਰ ਪੁਲਿਸ ਕਾਰਵਾਈ ਕਰਾਂਗੇ। ਹੋ ਸਕਦਾ ਪਰਚਾ ਵੀ ਦਾਂਗੇ, ਹੋਰ ਕਿਹੜੇ ਕਿਹੜੇ ਬੰਦੇ ਵਿੱਚ ਸ਼ਾਮਲ ਹੈ ਉਹਨਾਂ ਦੀ ਵੀ ਪੁੱਛਗਿੱਛ ਕਰਾਂਗੇ ਉਸ ਸੰਬੰਧੀ ਵੀ।
ਜਿਹੜੇ ਉਹਦੇ ਕੈਮਰੇ 'ਚ ਆ ਰਹੇ ਜੇ ਚੌਕੀਦਾਰ ਨਾਲ ਹੈ, ਉਹਦੇ ਕੀ ਪੁੱਛੋਗੇ?
ਚੌਕੀਦਾਰ ਨੂੰ ਚੌਕੀ, ਪੁਲਿਸ ਚੌਕੀ ਜਾਂ ਥਾਣਾ ਬੁਲਾ ਕੇ ਉਹ ਤੋਂ ਵੀ ਪੁੱਛਗਿੱਛ ਕਰਾਂਗੇ ਵੀ ਰਾਤ ਨੂੰ ਤੇਰੀ ਡਿਊਟੀ ਬਣਦੀ ਹੈ, ਵੀ ਤੂੰ ਕੀ ਕਿੱਧਰ ਨੂੰ ਘੁੰਮ ਰਿਹਾ ਜਦੋਂ ਚੋਰੀ ਹੋਈ ਹੈ, ਤੂੰ ਮੌਕੇ ਤੇ ਖੜਿਆ, ਵੀ ਤੈਨੂੰ ਕੁਝ ਪਤਾ ਲੱਗਿਆ ਨਹੀਂ ਲੱਗਿਆ, ਉਹਦੇ ਬਾਰੇ ਵੀ ਚੌਂਕੀ ਤੋਂ ਵੀ ਚੌਕੀਦਾਰ ਤੋਂ ਵੀ ਸਖਤੀ ਨਾਲ ਪੁੱਛਗਿੱਛ ਕਰਾਂਗੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।